ਮੈਂ ਆਈ ਤੁਹਾਨੂੰ ਆਪਣੇ ਵਿਚਾਰ ਦੱਸਣੇ ਸਭ ਤੋਂ ਪਹਿਲੇ ਜਿਹੜਾ ਨਰੇਗਾ ਹੈ ਦੇਸ਼ ਵਿੱਚ ਜਿਹੜੀ ਇੱਕ ਸਕੀਮ ਚਲਾਈ ਗਈ ਸੀ ਕਿ ਗਰੀਬ ਨੂੰ 100 ਦਿਨ ਦੀ ਗਾਰੰਟੀ ਨੌਕਰੀ ਦੀ ਉਹ 100% ਫੰਡਡ ਗਵਰਨਮੈਂਟ ਆਫ ਇੰਡੀਆ ਦਾ ਸੀ ਜਿਹੜਾ ਹੁਣ ਲੇਟੈਸਟ ਹੈ ਉਹਨਾਂ ਨੇ ਕਰ ਦਿੱਤਾ ਹੈ ਇੱਕ ਐਜਾ ਫੈਸਲਾ ਖਿਲਦਾ ਹੈ ਮੈਨੂੰ ਚਾਹਣਾ ਹੈ ਕਿ ਉਹ ਵਿਡਰੋ ਕੀਤਾ ਜਾਏ ਕਿਉਂਕਿ ਇਹਦਾ ਸਿੱਧਾ ਅਸਰ ਗਰੀਬ ਦੀ ਜ਼ਿੰਦਗੀ ਤੇ ਹੋਊਗਾ ਜਿਹੜੀਆਂ ਦੋ ਕੰਡੀਸ਼ਨਾਂ ਇਹਨਾਂ ਨੇ ਲਾ ਦਿੱਤੀਆਂ ਪਹਿਲੀ ਗੱਲ ਤਾਂ ਨਾਮ ਬਦਲਣਾ ਉਹ ਉਹਨਾਂ ਦਾ ਮੱਲਾਦਾ ਪੋਲੀਟੀਕਲ ਹੋਣਾ ਹੈ ਕਿ ਗਾਂਧੀ ਨਾਮ ਹੀ ਹੋਣਾ ਪਰ ਮਹਾਤਮਾ ਗਾਂਧੀ ਜੀ ਉਹ insan ਸੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਲੜਾਈ ਲੜੀ ਉਹਨਾਂ ਦੇ ਨਾਂ ਤੇ ਕੋਈ ਚੀਜ਼ ਚੱਲਦੀ ਹੋਏ ਤੇ ਉਹ ਬਦਲ ਨਹੀਂ ਨਹੀਂ ਚਾਹੀਦੀ। ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਬੜੀ ਐਮ ਹੈ। ਨਰੇਗਾ 100% ਗਵਰਨਮੈਂਟ ਆਫ ਇੰਡੀਆ ਦੀ ਸਕੀਮ ਸੀ। ਉਹਨਾਂ ਨੇ ਹੁਣ ਜਿਹੜੇ ਬਦਲ ਦਿੱਤੇ ਨੇ ਦੋ ਵੱਡੇ ਤਬਦੀਲੀਆਂ ਲਿਆਂਦੀਆਂ। ਇੱਕ ਉਹਨਾਂ ਨੇ ਕਿਹਾ ਹੈ ਕਿ ਹੁਣ ਉਹ 60% ਸੈਂਟਰ ਸਰਕਾਰ ਕਰੂਗੀ 40% ਸਟੇਟ ਗਵਰਨਮੈਂਟ ਨੂੰ ਹਿੱਸਾ ਪਾਉਣਾ ਪੈਣਾ ਹੈ। ਉਹਦਾ ਕੀ ਵੱਡਾ ਨੁਕਸਾਨ ਹੋਣਾ ਹੈ? ਜਿਹੜੀਆਂ ਸਟੇਟਾਂ ਕੋਲੇ ਫਾਈਨੈਂਸ਼ੀਅਲ ਕਨਸਟਰੈਂਟ ਹੈ ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ 10 ਸਾਲਾਂ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਐਜਾ ਬੁਰਾ ਹਾਲ ਕਰ ਦਿੱਤਾ ਪੰਜਾਬ ਦੀ ਇਕਨੋਮੀ ਦਾ ਕਿ ਕਾਫੀ ਸੈਂਟਰਲ ਸਕੀਮਾਂ ਆਪਾਂ ਲੈ ਨਹੀਂ ਸਕ ਰਹੇ ਕਿਉਂਕਿ ਆਮ ਆਦਮੀ ਪਾਰਟੀ ਨੇ ਉਹਦੇ ਆਪਣੀ ਕੰਟ੍ਰਿਬਿਊਸ਼ਨ ਦਿੱਤੀ ਨਹੀਂ ਆਮ ਆਦਮੀ ਪਾਰਟੀ ਕੋਲੇ 4 5 ਤਕਰੀਬਨ 4 ਸਾਲਾਂ 'ਚ 4000 ਵੱਟ ਕਰੋੜ ਉਹਨਾਂ ਨੇ ਆਪਣੀ ਪਬਲਿਸਿਟੀ ਤੇ ਤੇ ਖਰਚ ਦਿੱਤਾ ਪਰ ਸੈਂਟਰਲ ਸਕੀਮਾਂ ਵਿੱਚ ਆਪਣਾ ਸ਼ੇਅਰ ਨਾ ਪਾਉਣ ਕਰਕੇ ਕਈ ਸੈਂਟਰਲ ਸਕੀਮਾਂ ਜਿਵੇਂ ਹੈਲਥ ਦੀਆਂ ਸੈਂਟਰਲ ਸਕੀਮਾਂ ਤੇ ਦੂਜੀਆਂ ਸੈਂਟਰਲ ਸਕੀਮਾਂ ਉਹ ਪ੍ਰਾਪਤ ਨਹੀਂ ਕਰ ਸਕੇ ਕਿਉਂਕਿ ਉਹਨਾਂ ਨੇ ਕੁਝ ਕੀਤਾ ਹੀ ਨਹੀਂ ਪਾਇਆ ਹੀ ਨਹੀਂ ਆਪਣਾ ਐਸਾ ਹੁਣ ਕੀ ਹੋਣਾ ਹੈ ਜਿਹੜਾ ਨਰੇਗਾ ਪੰਜਾਬ ਦੇ ਗਰੀਬ ਵਾਸਤੇ ਇੱਕ ਸਹਾਰਾ ਸੀ 100 ਦਿਨ ਦਾ ਰੋਜ਼ਗਾਰ ਆਮ ਆਦਮੀ ਪਾਰਟੀ ਦੇ ਕਾਂਗਰਸ ਵਰਗੇ ਜੇ ਐਜੇ ਲੋਕ ਆ ਗਏ ਤੇ ਜਿਹੜਾ ਆਪਣਾ ਸ਼ੇਅਰ ਨਾ ਪਾਇਆ ਤੇ ਫਿਰ 100 ਦਿਨ ਦੀ ਗਾਰੰਟੀ ਮਤਲਬ ਇੱਕ ਵੀ ਗਾਰੰਟੀ ਨਹੀਂ ਹੈ ਕਿਉਂਕਿ ਜੇ ਹਿੱਸਾ ਹੀ ਨਹੀਂ ਪਾਇਆ ਤਾਂ ਨਰੇਗਾ ਦੇ ਨਹੀਂ ਸਕੋਗੇ ਦੂਜੀ ਗੱਲ ਇਹਨਾਂ ਨੇ ਜੇ ਕਰ ਦਿੱਤਾ ਕਿ ਆ ਕੋਈ ਬਲੈਕਆਊਟ ਪੀਰੀਅਡ ਛੱਡ ਦੇ ਕਿ ਇਸ ਮਹੀਨੇ ਤੋਂ ਇਸ ਮਹੀਨੇ ਨਰੇਗਾ ਨਹੀਂ ਦੇ ਸਕਦੇ ਇਹਦਾ ਮਤਲਬ ਜਿਹੜਾ ਉਹਨਾਂ ਕੋਲ 365 ਦਿਨ ਦੇ ਵਿੱਚ 100 ਦਿਨ ਸੀ ਹੁਣ ਮੈਨੂੰ ਲੱਗਦਾ 200 ਦਿਨ ਤੇ ਮਸਾਂ 100 ਦਿਨ ਹੋਣੇ ਐ ਸੋ ਆ ਸਕੀਮ ਬਹੁਤ ਹੀ ਨਮੀ ਸਕੀਮ ਇਮੀਡੀਏਟਲੀ ਬਹੁਤ ਦੇਸ਼ ਦੇ ਗਰੀਬ ਵਾਸਤੇ ਬਹੁਤ ਨੁਕਸਾਨ ਦੀ ਗੱਲ ਐ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਵਾਪਸ ਕਰਨੀ ਚਾਹੀਦੀ ਐ ਕਿਉਂਕਿ ਅਕਾਲੀ ਦਲ ਅ ਬੜਾ ਕਲੀਅਰ ਐ ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੂਗਾ ਉਹ ਉਹ ਕਦਮ ਜਿਹੜੇ ਗਵਰਨਮੈਂਟ ਆਪਣੇ ਆਮ ਜਨਤਾ ਦੇ ਨੁਕਸਾਨ ਹੋਣ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਵੀ ਸਕੀਮਾਂ ਗਰੀਬ ਜਨਤਾ ਵਾਸਤੇ ਲੈ ਕੇ ਆਏ ਅੱਜ ਪੰਜਾਬ ਚੱਲ ਰਹੀਆਂ ਤੇ ਦੇਸ਼ ਵਿੱਚ ਵੀ ਚੱਲ ਰਹੀਆਂ ਉਹਨਾਂ ਦੀਆਂ ਬਹੁਤ ਜ਼ਿਆਦੀਆਂ ਦੀ ਸ਼ੁਰੂਆਤ ਦਾ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ ਜਿਹੜਾ ਆਟਾ ਦਾਲ ਸਕੀਮ ਨੀਲੇ ਕਾਰਡ ਨਾਲ ਕੇ ਆਟਾ ਦਾਲ ਸਕੀਮ ਸ਼ੁਰੂ ਕਰਾਈ ਸੀ ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕਰਾਈ ਸੀ ਤੇ ਉਹਦੇ ਬਾਅਦ ਹਿੰਦੁਸਤਾਨ ਦੀ ਸਰਕਾਰ ਨੇ ਕਣਕ ਦੇਣੀ ਸ਼ੁਰੂ ਕੀਤੀ ਹੈ ਆ ਸ਼ਗਨ ਸਕੀਮ ਆ ਜਿਹੜੀ ਪੈਨਸ਼ਨ ਸਕੀਮ ਜਿਹੜੀ ਐਸੀ ਬਚਨ ਸਕਾਲਰਸ਼ਿਪ ਸਕੀਮ ਆ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ ਕਿਉਂਕਿ ਕਾਲੀ ਦਲ ਨਵਜ ਜਾਣਦਾ ਹੈ ਕਿ ਗਰੀਬ ਦੀ ਕੀ ਰਿਕੁਆਇਰਮੈਂਟ ਹੈ ਤੋਂ ਐਸ ਕਰਕੇ ਇਸ ਨਰੇਗਾ ਦੇ ਪੱਧਰ ਤੇ ਮੈਂ ਕਲੀਅਰ ਕਰਨਾ ਚਾਹਣਾ ਹੈ ਕਿ ਆ ਗਵਰਨਮੈਂਟ ਆਫ ਇੰਡੀਆ ਨੂੰ ਵਾਪਸ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਜੁਆਇੰਟਲੀ ਪ੍ਰੋਟੈਸਟ ਕਰਨਾ ਚਾਹੀਦਾ ਕੀ ਆਪਾਂ ਕਿਸੇ ਹਾਲ 'ਚ ਆਪਾਂ ਆ ਸਕੀਮ ਇੱਥੇ ਐਸ ਜਿਹੜਾ ਕੱਟ ਕਰਕੇ ਇਹਨਾਂ ਨੇ ਸਕੀਮ ਕੀਤੀ ਹੈ ਉਹ ਸਾਡੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ ਕਿਉਂਕਿ ਮੈਨੂੰ ਪੂਰਾ ਕਲੀਅਰ ਹੈ ਝਾੜੂ ਵਾਲੇ ਨੇ ਇੱਕ ਦਿਵਾਨੀ ਨਹੀਂ ਦੇਣੀ ਅਗਲੇ ਸਾਲ ਆਪਣਾ ਹਿੱਸੇ ਦੀ ਤੇ ਇੱਕ ਸਾਲ ਤਾਂ ਜਮਾਈ ਸਕੀਮ ਨਹੀਂ ਚਲਣੀ ਅਸੀਂ ਅੱਗੇ ਤੇ ਅਸੀਂ ਤਾਂ ਗਰੰਟੀ ਦਿੰਨੇ ਆ ਜੋ ਹੋ ਗਿਆ ਅਸੀਂ ਦੇ ਦਾਂਗੇ ਪਰ ਮੈਨੂੰ ਫਿਕਰ ਆ ਕਿ ਆ ਸਾਲ ਕੀ ਹੋਊਗਾ ਦੂਜੀ ਵੱਡੀ ਗੱਲ ਜਿਹੜਾ ਕਦਮ ਸੈਂਟਰ ਨੇ ਲੇਟਦਾ ਗਿਆ ਬਹੁਤ ਵੱਡੇ ਕਫਲੇ ਇਸ ਸਕੀਮ ਦੇ ਰਾਹੀਂ ਕਾਂਗਰਸ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋਏ ਇਹਨਾਂ ਨੇ ਵਰਕਰਾਂ ਨੇ ਗਲਤ ਕਾਰਡ ਬਣਾ ਕੇ ਝਾਲੀ ਕਾਰਡ ਬਣਾ ਕੇ ਕਰੋੜਾਂ ਰੁਪਏ ਦਾ ਨਰੇਗਾ ਦਾ ਫੰਡ ਹਜਮ ਕਰ ਲਿਆ ਆਈ ਕਾਰਨ ਆ ਜਦੋਂ ਸੈਂਟਰ ਨੇ ਇਨਕੁਆਰੀ ਕੀਤੀ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਨਰੇਗਾ ਬੰਦ ਹੋ ਗਿਆ ਹੈ ਬੈਨ ਕਰ ਦਿੱਤਾ ਕਿਉਂਕਿ ਅਫਸਰ ਤੇ ਇਹਨਾਂ ਦੇ ਲੀਡਰ ਇਕੱਠੇ ਮਿਲ ਕੇ ਉਹਨਾਂ ਨੇ ਆ ਕਬਲੇ ਕੀਤੇ ਕਈ ਕਾਂਗਰਸ ਦੇ ਤੇ ਕਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਆਪਣੇ ਆਪ ਇੰਟਰਲੋਕਿੰਗ ਟਾਈਲਾਂ ਦੀ ਕਾਰਖਾਨੇ ਹੀ ਲਾ ਲਏ ਤੇ ਸਾਰੇ ਉਹਨਾਂ ਤੋਂ ਉਹ ਆਉਂਦੇ ਸੀ ਹਾਈ ਰੇਟ ਤੇ ਸੋ ਆ ਸਾਰੇ ਕਬਲੇਆਂ ਕਾਰਨ ਆ ਸਾਰੀਆਂ ਸਕੀਮਾਂ ਰਿਵਿਊ ਹੋਈਆਂ ਅਜੇ ਆ ਕਬਲੇ ਨਾ ਕਰਦੇ ਕਾਂਗਰਸ ਤੇ ਆ ਸ਼ਹਿਰ ਇਹਦੇ ਚ ਕੁਝ ਨਹੀਂ ਹੋਣਾ ਸੀ ਪਰ ਹੁਣ ਸੈਂਟਰ ਦਾ ਤੁਸੀਂ ਦੇਖੋ ਬਹੁਤ ਵੱਡੀ ਇਨਕੁਆਇਰੀ ਵੀ ਚੱਲ ਰਹੀ ਹੈ ਸੋ ਅਖੀਰ ਚ ਕਹਿਣਾ ਚਾਹਣਾ ਹੈ ਕਿ ਸ਼ਰੋਮਨੀ ਖਾਲੀਦਲ ਪੰਜਾਬ ਦੇ ਮਜ਼ਦੂਰ ਨਾਲ ਖੜਾ ਹੈ ਪੰਜਾਬ ਦੇ ਗਰੀਬ ਨਾਲ ਖੜਾ ਹੈ ਉਹਨਾਂ ਦੀ ਲੜਾਈ ਲੜੂਗਾ ਐਂਡ ਮੈਂ ਫਿਰ ਤੋਂ ਅਪੀਲ ਕਰਦਾ ਗਵਰਨਮੈਂਟ ਆਫ ਇੰਡੀਆ ਨੂੰ ਕਿ ਤੁਸੀਂ ਇੱਕ ਇਮੀਡੀਏਟਲੀ ਆ ਸਕੀਮ ਵਿਡਰੋ ਕਰੋ ਜਿਹੜਾ ਪੁਰਾਣਾ ਸਿਸਟਮ ਹੈ ਉਹ ਹੀ ਚੱਲੇ ਇੱਕ ਪਾਸੇ ਤਾਂ ਸਾਰੀਆਂ ਪਾਵਰਸ ਸਟੇਟਾਂ ਦੀਆਂ ਸੈਂਟਰ ਲਈ ਜਾਂਦਾ ਹੈ ਦੂਜੇ ਪਾਸੇ ਫਾਈਨੈਂਸ਼ੀਅਲ ਬੋਝ ਸਟੇਟਾਂ ਤੇ ਲਈ ਜਾਂਦਾ ਹੈ ਜੇ ਜੇ ਤੁਸੀਂ ਸਾਡੇ ਤੇ ਬੋਝ ਪਾਉਣਾ ਚਾਹੁੰਦੇ ਹੋ ਫਿਰ ਸਾਨੂੰ ਪਾਵਰਸ ਵੀ ਵਾਪਸ ਕਰਕੇ ਦਿਓ ਟਰੂ ਫੈਡਰਲ ਸਟਰਕਚਰ ਜੋ ਅਕਾਲੀ ਦਲ ਮੰਗ ਰਿਹਾ ਸੀ ਉਹ ਹੋਣਾ ਚਾਹੀਦਾ ਹੈ ਅਕਾਲੀ ਦਲ ਨੇ ਆ ਜਿਹੜੀ ਮੋ ਪਾਵਰਸ ਟੂ ਦਾ ਸਟੇਟ ਫੈਡਰਲ ਸਟਰਕਚਰ ਦਾ ਡਿਮਾਂਡ 20 ਸਾਲ ਪਹਿਲੇ ਕਿਉਂ ਕੀਤੀ ਸੀ ਕਿ ਸਾਨੂੰ ਪਤਾ ਸੀ ਕਿ ਸੈਂਟਰ ਸਰਕਾਰ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਸਾਰੀ ਪਾਰ ਆਪਣੇ ਕੋਲ ਰੱਖ ਦੂਗਾ ਤੇ ਜਿਹੜਾ ਪਿੱਛੋਂ ਪੈਸਾ ਦੇਣਾ ਪੈਸੇ ਕਿਮਾ ਉਹ ਸਾਰੀਆਂ ਸਟੇਟਾਂ ਦੇ ਛੱਡ ਦੂਗਾ ਆ ਤੁਹਾਡੇ ਸਾਹਮਣੇ ਇਗਜ਼ਾਮ ਇਮੀਡੀਏਟ ਐਗਜ਼ਾਮਪਲ ਨਰੇਗਾ ਦਾ ਜਿੱਥੇ ਪਹਿਲੇ ਸੈਂਟਰ ਸਾਰਾ ਕੁਝ ਦਿੰਦੀ ਸੀ ਹੁਣ ਉਹ ਚਾਹੁੰਦੀ ਹੈ ਕਿ 40% ਸਟੇਟ ਦੇ ਰੂਲ ਬਣਾਉਗੀ ਸੈਂਟਰ ਕਿ ਕਿਨੂੰ ਦੇਣਾ ਕਿਵੇਂ ਦੇਣਾ ਪੈਸਾ ਜਾਊਗਾ ਸਟੇਟ ਦਾ ਜਿਹਦੇ ਕੋਲੇ ਕੋਈ ਰਾਈਟ ਨਹੀਂ ਹੈ ਐਜੇ ਜਿਹੜਾ ਇਹਨਾਂ ਨੇ ਸਕੀਮ ਬਣਾਈ ਹੈ ਆ ਬਹੁਤ ਵੱਡਾ ਵਿਤਕਰਾ ਸਟੇਟ ਦੀਆਂ ਸਰਕਾਰਾਂ ਤੇ ਹੈ ਬੋਲ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਗੱਲ ਕਿਸ ਤਰ੍ਹਾਂ ਦੇਸੀ ਦੂਜੀ ਗੱਲ ਮੈਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਗੱਲ ਕਰਨਾ ਚਾਹਣਾ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਣਾ ਹੈ ਜੇ ਤੁਸੀਂ ਸਾਰਿਆਂ ਦੇ ਕਾਗਜ਼ੀ ਰੱਦ ਕਰਾਉਣੇ ਸੀ ਜੇ ਪੁਲਿਸ ਨੂੰ ਵਤਨਾ ਸੀ ਜੇ ਐਮਫੈਸ ਨੂੰ ਵਤਨਾ ਸੀ ਝੂਠੇ ਪਰਚੇ ਕਰਾਉਣੇ ਸੀ ਫਿਰ ਬਲਾਕ ਸੰਥੀ ਜ਼ਿਲ੍ਹਾ ਪ੍ਰੀਸ਼ਦ ਕਰਾਉਂਦੀ ਨਾ ਤੁਸੀਂ ਐਕਟਿਵ ਪਾਸ ਕਰ ਦਿੰਦੇ ਅਸੈਂਬਲੀ ਚ ਕੀ ਜਿਹੜੀ ਸਰਕਾਰ ਆਉਗੀ ਉਹ ਆਪਣੇ ਆਪ ਨਾਮਿਨੇਟ ਕਰ ਦੂਗੀ ਹੁਣ ਤੁਸੀਂ ਦੇਖ ਲਓ ਹੁਣ ਬੜਾ ਸ਼ੋਰਾਂ ਕੰਦੇ ਅਸੀਂ 1500 ਜਿੱਤ ਗਏ ਪਹਿਲੀ ਗੱਲ ਮੈਂ ਤੁਹਾਨੂੰ ਹਕੀਕਤ ਦੇਣਾ ਚਾਹਣਾ ਹੈ ਤਕਰੀਬਨ 3800 ਬਲਾਕ ਸੰਥੀਆ ਤਕਰੀਬਨ ਇਕੱਲੇ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ 1100 ਅਸੀਂ ਤਕਰੀਬਨ 7 1700 ਹੀ ਲੜੇ ਅੱਛਾ ਤੇ ਉਹ ਉਹ ਹਲਕਿਆਂ ਜੋ ਕਟੇ ਉਹ ਉਮੀਦਵਾਰ ਕਟੇ ਜਿੱਥੇ ਉਹਨੂੰ ਪਤਾ ਸੀ ਕਿ ਅਕਾਲੀ ਦਲ ਜਿੱਤੂਗਾ ਪਰ ਕਾਂਗਰਸ ਕਿਉਂਕਿ ਬੁਰਾ ਹਾਲ ਸੀ ਉਹਨਾਂ ਦੇ ਕੱਲੇ 300 ਦੇ ਕਟੇ ਆ ਕੱਲੇ ਸਾਡੇ 1100 ਕਾਂਗਰਸ ਦੇ 300 ਤੁਸੀਂ ਮੈਂ ਤੁਹਾਨੂੰ ਇੱਕ ਚੀਜ਼ਾਂ ਦੱਸਦਾ ਮੈਂ ਬੜੀ ਹੈਰਾਨੀ ਥੋੜੇ ਸਾਹਮਣੇ ਆ ਜਿਵੇਂ ਜੀਰਾ ਹਲਕਾ ਹੈ ਜੀਰੇ ਹਲਕੇ ਵਿੱਚ 34 ਬਲਾਕ ਸੰਪਤੀਆਂ ਆਕਾਲੀ ਦਲ ਦੀਆਂ 34 ਤੇ 34 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਗੁਰਦਾਸਪੁਰ ਹੈ 21 ਬਲਾਕ ਸੰਪਤੀਆਂ 21 ਦੇ 21 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਡੇਰਾ ਬਾਬਾ ਨਾਨਕ 38 ਬਲਾਕ ਸੰਪਤੀਆਂ 38 ਤੇ 38 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਭੋਵਾਚ 48 ਬਲਾਕ ਸੰਪਤੀਆਂ 48 ਤੇ 48 ਬਲਾਕ ਸੰਪਤੀਆਂ ਦੇ ਕਾਲੀ ਗਲ ਦੇ ਕਾਗਜ਼ ਰੱਦ ਖੇਮ ਕਰਨ ਚ 41 ਬਲਾਕ ਸੰਪਤੀਆਂ 41 ਤੇ 41 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਕਰਨ ਤਰਨ ਵਿੱਚ 31 ਬਲਾਕ ਸੰਪਤੀਆਂ 27 ਦੇ ਕਾਗਜ਼ ਰੱਦ ਪੱਟੀ ਵਿੱਚ 36 ਬਲਾਕ ਸੰਪਤੀਆਂ ਉਹਨਾਂ 'ਚ 32 ਦੇ ਕਾਗਜ਼ ਰੱਦ ਐ ਮੇਰੇ ਕੋਲ ਬਹੁਤ ਵੱਡੀ ਲਿਸਟ ਹੈ ਜਿਹੜੀ 1100 ਜਿੱਥੇ ਅਸੀਂ ਮਾਝਾ ਦਾ ਸਾਰਾ ਸਾਡਾ ਜੇ ਉਹ ਕਹਿੰਦੇ ਮਾਝੇ ਦੇ ਅਸੀਂ ਕਾਲੀ ਤੇ ਕੁਝ ਨਹੀਂ ਹੋਇਆ ਕਿਉਂਕਿ ਸਾਡੇ ਤਾਂ ਕਾਗਜ ਹੀ ਰੱਦ ਸੀ ਸਾਰੇ ਪੱਟੀ ਦੇ ਰਾਜੇ ਖੇਮ ਕਰਨ ਦੇ ਨਾਲ ਡੇਰਾ ਬਾਬਾ ਨਾਨਕ ਤੇ ਸਾਰੇ ਇਲਾਕੇ ਸਾਡੇ ਕਾਲੀ ਸਾਨੂੰ ਲੜਨ ਨਹੀਂ ਦਿੱਤਾ ਜੇ ਸਾਡੇ ਕਾਗਜ ਹੀ ਰਨ ਕਰ ਦਿੰਦੇ ਫਿਰ ਆਪਣਾ ਆ ਡਰਾਮਾ ਕਰਨ ਦੀ ਕੀ ਲੋੜ ਹੈ ਉਵੇਂ ਜ਼ਿਲ੍ਹਾ ਪ੍ਰੀਸ਼ਦ ਕੀਤਾ 334 ਜਿਹੜੇ ਜ਼ਿਲ੍ਹਾ ਪ੍ਰੀਸ਼ਦ 335 ਹੈਗੇ ਉਹਨਾਂ ਜੋ 100 ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕਾਗਜ ਰੱਦ ਹੈ ਪਰ ਫਿਰ ਵੀ ਜਿੱਥੇ ਜਿੱਤੇ ਅਸੀਂ ਲੜੇ ਤੁਸੀਂ ਜਿਹੜਾ ਸਾਡਾ ਸਕਸੈਸ ਰੇਟ ਰੱਖੋ ਜਿਵੇਂ ਮੈਂ ਦੇਖ ਰਿਹਾ ਸੀ ਖਲਕੇ 'ਚ ਸਾਡੇ 7 ਰਹਿ ਗਈਆਂ ਸੀ ਬਲਾਕਸ਼ਮ ਦੀਆਂ ਉਹਨਾਂ 'ਚ 7 'ਚੋਂ 6 ਜਿੱਤ ਗਏ ਕਿਤੇ 5 ਸੀ ਉੱਥੇ ਅਸੀਂ 3 ਜਿੱਤ ਗਏ ਇਸ ਕਰਕੇ ਪੰਜਾਬ ਦੇ ਜਨਤਾ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਬੇਨਤੀ ਕਰਦਾ ਬਹੁਤ ਨੁਕਸਾਨ ਪੰਜਾਬ ਦਾ ਹੋ ਗਿਆ ਪਿਛਲੇ 10 ਸਾਲ ਪੰਜਾਬ ਬਹੁਤ ਪਿੱਛੇ ਚਲੇ ਗਿਆ ਪੰਜਾਬ ਦੇ ਵਿੱਚ ਕੋਈ ਇਨਵੈਸਟ ਕਰਨ ਨੂੰ ਤਿਆਰ ਨਹੀਂ ਗੁੰਡਾਗਰਦੀ ਦਾ ਰਾਜ ਪੰਜਾਬ ਚ ਗੈਂਗਸਟਰ ਦਾ ਰਾਜ ਹੈ ਰੋਜ਼ ਫਰੋਥੀਆਂ ਲਈ ਜਾਂਦੇ ਆ ਲੁੱਟਖੋ ਹੋਈ ਜਾਂਦੀ ਹੈ ਬੈਂਕ ਲੁੱਟੇ ਜਾਂਦੇ ਆ ਲੋਕੀ ਲੁਕਿਆਂ ਦੇ ਗੋਲੀਆਂ ਚੱਲਦੀਆਂ ਕਿਤੇ ਕਬੱਡੀ ਪਲੇਅਰ ਨੂੰ ਮਰਿਆ ਜਾਂਦਾ ਕਿਸੇ ਦੁਕਾਨਦਾਰ ਨੂੰ ਮਰਿਆ ਜਾਂਦਾ ਜਿਹੜਾ ਫਰੋਥੀ ਦਿੰਦਾ ਉਹਨੂੰ ਮਾਰ ਦਿੰਦੇ ਆ ਕੋਈ ਪੁਲਿਸ ਕਰਨੀ ਨਹੀਂ ਪੁਲਿਸ ਹੈ ਹੀ ਨਹੀਂ ਕਿਉਂਕਿ ਜਿਹੜਾ ਮੈਂ ਬੜਾ ਕਲੀਅਰ ਹੈ ਮੈਂ ਜਿਹੜਾ ਪਤਾ ਕਰਾਇਆ ਹੈ ਚੀਫ ਮਿਨਿਸਟਰ ਨਹੀਂ ਪਾਇੰਟ ਕਰਦਾ ਸਹੀ ਮੈਂ ਤੇ ਚੀਫ ਮਿਨਿਸਟਰ ਨੇ ਕੇਜਰੀਵਾਲ ਆ ਉਹ ਜਿਹੜਾ ਪੈਸਾ ਦਿੰਦਾ ਹੁਣ ਪੋਸਟਾਂ ਜਿੰਨੀਆਂ ਸਰਕਾਰੀ ਪੋਸਟਾਂ ਹਨ ਉਹਨਾਂ ਨੇ ਰੇਟ ਲਖ ਲਏ ਆ ਝਾੜੂ ਵਾਲੇ ਨੇ ਜੇ ਐਸਐਸਪੀ ਬੰਨਾ ਤਾਂ 80 ਕਰੋੜ ਜੇ ਡੀਐਸਪੀ ਲੱਗਣਾ ਤਾਂ 80 ਲੱਖ ਜਿਹੜਾ ਬੰਦਾ ਪੈਸੇ ਲੈ ਕੇ ਪੋਸਟਿੰਗ ਕਰਾਊਗਾ ਤੇ ਫਿਰ ਉਹਨੂੰ ਕੀ ਫਿਕਰ ਉਹਨੇ ਦਾ ਹਰ ਉਹਨਾਂ ਕਮਾਉਣਾ ਹੀ ਹੈ ਤੇ ਉਹ ਜਿਹੜੇ ਹੈਗੇ ਆ ਨਸ਼ਾ ਮੈਂ ਬਾਰ ਬਾਰ ਕਹਿੰਨਾ ਨਸ਼ਾ ਕਿਉਂ ਪੰਜਾਬ ਵਿੱਚ ਘਰ ਘਰ ਚਲਾ ਗਿਆ ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੇ ਨਸ਼ਾ ਵੇਚਣ ਵਾਲਿਆਂ ਨੂੰ ਮਹੀਨਾ ਬਣ ਲਿਆ ਮੈਂ ਕਈ ਐਸਐਸਪੀਆਂ ਜਿਹੜੇ ਮੇਰੇ ਥੱਲੇ ਵੀ ਕੰਮ ਕਰਦੇ ਮੈਂ ਉਹਨਾਂ ਨਾਲ ਗੱਲ ਕੀਤਾ ਮੈਂ ਕਿਹਾ ਕਿਉਂ ਇੰਨਾ ਵਧ ਗਿਆ ਕਹਿੰਦੇ ਜੀ ਅਸੀਂ ਕੀ ਕਰੀਏ ਜਿਹਨੂੰ ਫੜਦੇ ਆ ਆਮ ਆਦਮੀ ਪਾਰਟੀ ਦੇ ਹਲਕਿਆਂ ਚ ਆ ਜੇ ਉਹਨਾਂ ਦੇ ਮੇਨ ਲੀਡਰ ਦਾ ਫੋਨ ਐਮ ਛੱਡ ਦਿਓ ਜੇ ਜੀ ਨਹੀਂ ਛੱਡਦੇ ਸਾਡੀ ਬਦਲੀ ਕਰਾਉਂਦੇ ਆ ਆਹ ਤਾਂ ਹਾਲਾਤ ਪੰਜਾਬ ਦੇ ਆ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇਕ ਕੋਈ ਵਾਹਦ ਪਾਰਟੀ ਹੈ ਜਿਹਦਾ ਮਕਸਦ ਸਹੀ ਮਿਹਨਤ ਮੈਂ ਅੱਜ ਦੱਸ ਰਿਹਾ ਅਗਲੀ ਸਰਕਾਰ ਬਣਾਉਣਾ ਨਹੀਂ ਹੈ ਸਾਡਾ ਮਕਸਦ ਹੈ ਪੰਜਾਬ ਨੂੰ ਬਚਾਉਣਾ ਨਾ ਕਾਂਗਰਸ ਨੂੰ ਫਿਕਰ ਹੈ ਨਾ ਰਾਹੁਲ ਗਾਂਧੀ ਨੂੰ ਫਿਕਰ ਹੈ ਪੰਜਾਬ ਤਰੱਕੀ ਕਰਦਾ ਕਿ ਨਹੀਂ ਕਰਦਾ ਜੇ ਉਹਨਾਂ ਨੂੰ ਸੀਟ ਨਹੀਂ ਸਰਕਾਰ ਬਣਦੀ ਤਾਂ ਹੋਰ ਕਿਤੇ ਚਲੇ ਜਾਣਾ ਨਾ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ ਕੇਜਰੀਵਾਲ ਤਾਂ ਪਰਵਾਹ ਹੀ ਨਹੀਂ ਕਰਦਾ ਉਹਨੇ ਤਾਂ ਇੱਕ ਸਾਧਨ ਬਣਾਇਆ ਪੰਜਾਬ ਨੂੰ ਲੁੱਟਣ ਦਾ ਤੋ ਐਸ ਕਰਕੇ ਮੈਂ ਹੱਥ ਜੋੜ ਕੇ ਪੰਜਾਬੀਆਂ ਨੂੰ ਬੋਲਦਾ ਬੇਨਤੀ ਕਰਦਾ ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ ਆਪਣੀ ਖੇਤਰੀ ਪਾਰਟੀ ਜੀ ਨੇ ਸਦਾ ਤੁਹਾਡੀ ਲੜਾਈ ਲੜੀ ਹੈ ਜਿਨੇ ਹਰ ਧਰਮ ਦਾ ਸਤਕਾਰ ਕੀਤਾ ਹੈ ਭਾਈਚਾਰ ਇੱਕ ਸਾਂਝ ਰੱਖੀ ਹੈ ਜਿਹਦੀ ਇੱਕੋ ਹੀ ਨਿਸ਼ਾਨਾ ਹੈ ਕਿ ਪੰਜਾਬ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ ਪਿਆਰ ਨਾਲ ਰਹਿਣ ਤਾਹੀ ਪੰਜਾਬ ਤਰੱਕੀ ਕਰੂਗਾ ਉਸ ਮਹਾਨ ਸੂਰਮਿਆਂ ਦੀ ਪਾਰਟੀ ਨੂੰ ਵਾਪਸ ਤੁਸੀਂ ਤਾਕਤ ਦੇ ਕੇ ਲੈ ਕੇ ਆਓ ਤਾਹੀ ਪੰਜਾਬ ਵੱਸ ਸਕਦਾ Bota no